ਅੱਜ ਸਾਡੇ ਕੋਲ ਸਿਵਲ ਹਸਪੀਟਲ ਤੋਂ ਦਲਵੀਰ ਕੌਰ ਪਹੁੰਚੇ। ਕਹਿਣ ਅਨੁਸਾਰ ਕਿ ਇਹ ਲਾਵਾਰਿਸ, ਇਹਨਾਂ ਦਾ ਕੋਈ ਅ, ਸੇ- ਮਤਲਬ ਸੇਵਾ ਸੰਭਾਲ ਕਰਨ ਵਾਲਾ ਇਨਸਾਨ ਕੋਈ ਨਹੀਂ ਹੈ ਇਹਨਾਂ ਦੇ ਪਰਿਵਾਰ 'ਚ। ਸੀਗਾ ਤੁਸੀਂ ਨਹਿਰ 'ਚ ਛਾਲ ਮਾਰ ਦਿੱਤੀ ਸੀ? ਕਿੱਥੇ ਮਾਰੀ ਸੀ? ਇਹਨਾਂ ਨੇ ਰੋਪੜ ਸ਼ਹਿਰ ਦੇ ਅ, ਨਹਿਰ ਦੇ ਵਿੱਚ ਛਾਲ ਮਾਰ ਦਿੱਤੀ ਤੇ ਪਰਮਾਤਮਾ ਦੀ ਕਿਰਪਾ ਦੇ ਨਾਲ ਕਿਸੇ ਤਰ੍ਹਾਂ ਰੈਸਕਿਊ ਕਰਕੇ ਇਹਨਾਂ ਨੂੰ ਸਿਵਲ ਹਸਪੀਟਲ ਰੋਪੜ ਪਹੁੰਚਾਇਆ ਗਿਆ। ਵੀ ਲਗਾਤਾਰ ਕਾਫੀ ਐਡਮਿਸ਼ਨਾਂ ਹੋ ਰਹੀਆਂ ਤੇ ਪ੍ਰਸ਼ਾਸਨ ਅਲੱਗ-ਅਲੱਗ ਤਰੀਕਿਆਂ ਦੇ ਨਾਲ ਅਲੱਗ-ਅਲੱਗ ਜਗ੍ਹਾ ਤੋਂ ਸਾਡੇ ਕੋਲ ਪਹੁੰਚਾ ਰਹੇ ਹੈਗੇ ਆ ਤੇ ਈਵਨ ਕਿ ਬਠਿੰਡੇ ਵੱਲੋਂ ਵੀ ਡਿਸਟ੍ਰਿਕਟ ਸੋਸ਼ਲ ਸਿਕਿਉਰਿਟੀ ਆਫੀਸਰ ਤੇ ਸੋਸ਼ਲ ਵੈਲਫੇਅਰ ਡਿਪਾਰਟਮੈਂਟ ਵੱਲੋਂ ਪੰਦਰਾਂ ਬੰਦੇ ਭੇਜਣ ਦਾ ਅ, ਅੱਜ ਇੰਤਜ਼ਾਮ ਕਰ ਰਹੇ ਆ ਉਹ। ਇਹਨਾਂ ਦੇ ਦੱਸਣ ਅਨੁਸਾਰ, ਜਿੱਦਾਂ ਅਸੀਂ ਹਿਸਟਰੀ ਲਈ ਸੀਗੀ ਪਹਿਲਾਂ, ਉਸ ਹਿਸਾਬ ਦੇ ਨਾਲ ਇਹ ਬਚਪਨ ਤੋਂ ਸਨੇਹਾਲਿਆ ਮਲੋਆ 'ਚ ਕੋਈ ਆਰਗੇਨਾਈਜੇਸ਼ਨ ਹੈ ਜਿੱਥੇ ਇਹ ਪਲੀ ਵੱਡੀ ਹੋਈ ਹੈ, ਜਿੱਥੇ ਕਿ ਇਹ ਔਰਫਨ ਮਿਲੀ ਸੀ, ਉੱਥੇ ਔਰਫਨ ਐਜ਼ ਅ ਔਰਫਨ ਰਹਿੰਦੀ ਰਹੀ ਹੈ। ਤੇ ਪੜ੍ਹਾਈ ਇਹਨੇ ਸਿਰਫ ਫਿਫਥ ਤੱਕ ਕੀਤੀ ਹੈ, ਸਿਰਫ ਸਾਈਨ ਕਰਨਾ ਆਂਦਾ, ਪੜ੍ਹੀ ਲਿਖੀ ਹੈ ਨਹੀਂਗੀ। ਲੇਕਿਨ ਉਸ ਤੋਂ ਬਾਅਦ ਅਠਾਰਾਂ ਸਾਲ ਦਾ ਜਦੋਂ ਪੂਰਾ ਹੋਇਆ ਤਾਂ ਇਹਨਾਂ ਨੂੰ ਨਾਰੀ ਨਿਕੇਤਨ ਛੱਬੀ ਸੈਕਟਰ ਭੇਜ ਦਿੱਤਾ ਗਿਆ, ਜਿੱਥੇ ਕਿ ਇਹਨਾਂ ਦੀ ਮੈਰਿਜ ਹੋਈ ਇਨਸਾਨ ਦੇ ਨਾਲ ਤੇ ਉਹ ਕਾਫੀ ਸਾਲ ਤਾਂ ਇਹ ਠੀਕ ਰਹੇ, ਲੇਕਿਨ ਉਹ ਘਰ 'ਚ ਵੀ ਮਾਹੌਲ ਠੀਕ ਨਹੀਂ ਸੀ। ਉਹ ਸ਼ਰਾਬ ਸ਼ਰਾਬ ਪੀਂਦਾ ਸੀਗਾ ਤੇ ਕੁੱਟਦਾ ਮਾਰਦਾ ਸੀਗਾ, ਟੌਰਚਰ ਹੁੰਦਾ ਸੀ ਇਹਦੇ ਨਾਲ। ਤੇ ਇਹਨੇ ਕੀ ਕੀਤਾ ਸੀਗਾ? ਤੁਸੀਂ ਨਹਿਰ 'ਚ ਛਾਲ ਮਾਰ ਦਿੱਤੀ ਸੀ? ਕਿੱਥੇ ਮਾਰੀ ਸੀ? ਇਹਨਾਂ ਨੇ ਰੋਪੜ ਸ਼ਹਿਰ ਦੇ ਅਹ, ਨਹਿਰ ਦੇ।